ਅਕਸਰ ਹੀ ਪੁਲਿਸ ਵੱਲੋਂ ਆਪਣੀਆਂ ਉਪਲਬਧੀਆਂ ਦੀਆਂ ਕਹਾਣੀਆਂ ਬੜੇ ਉਤਸ਼ਾਹ ਨਾਲ ਸੁਣਾਈਆਂ ਜਾਂਦੀਆਂ ਹਨ, ਪਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ 'ਚ ਅੱਜ ਵੀ ਹੈਰੋਇਨ ਦਾ ਨਸ਼ਾ ਨਵੇਂ ਢੰਗ ਤਰੀਕਿਆਂ ਨਾਲ ਨਸ਼ਈਆਂ ਕੋਲ ਪਹੁੰਚ ਰਿਹਾ ਹੈ। ਬੀਤੇ ਦਿਨੀ ਸੀਆਈਏ ਸਟਾਫ ਵੱਲੋਂ ਦਸ ਕੁਇੰਟਲ ਡੋਡਿਆਂ ਸਮੇਤ ਦੋ ਦੋਸ਼ੀਆਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ। ਇਸ ਮਾਮਲੇ ਸੰਬੰਧੀ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਮਹਿਤਾਬ ਵੱਲੋਂ ਮੀਡੀਆ ਵਾਰਤਾ ਕੀਤੀ ਗਈ। ਉਨ੍ਹਾਂ ਦੱਸਿਆ ਕਿ ਸੀਆਈਏ ਸਟਾਫ ਦੇ ਮੁਖੀ ਅਵਤਾਰ ਸਿੰਘ ਦੀ ਇਹ ਵੱਡੀ ਕਾਰਗੁਜ਼ਾਰੀ ਹੈ ਕਿ ਵੱਡੀ ਮਾਤਰਾ 'ਚ ਚੂਰਾ ਪੋਸਤ ਬਰਾਮਦ ਕਰਕੇ ਨਸ਼ਾ ਤਸਕਰਾਂ ਦਾ ਰਾਹ ਰੋਕ ਦਿੱਤਾ ਹੈ।
ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਨਵਾਂਸ਼ਹਿਰ ਪੁਲਿਸ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਕਰ ਰਹੀ ਹੈ, ਜਿੱਥੇ ਡਿਮਾਂਡ ਸਾਈਡ ਨੂੰ ਘੱਟ ਕਰਨ ਲਈ ਲਗਾਤਾਰ ਅਵੇਅਰਨੈਸ ਪ੍ਰੋਗਰਾਮ ਕੀਤੇ ਜਾ ਰਹੇ ਨੇ, ਉੱਥੇ ਹੀ ਸਪਲਾਈ ਚੇਨ ਨੂੰ ਤੋੜਨ ਲਈ ਅਸੀਂ ਐਨਡੀਪੀਐਸ ਦੀ ਪਰਚੇ ਵੀ ਰਜਿਸਟਰ ਕਰ ਰਹੇ ਹਾਂ ਤੇ ਕਾਫੀ ਰਿਕਵਰੀ ਵੀ ਕਰ ਰਹੇ ਹਾਂ। ਉਸੇ ਲੜੀ ਦੇ ਵਿੱਚ ਸਾਡੀ ਟੀਮ, ਜਿਹਦੇ ਵਿੱਚ S P investigation, D S P Nawanshahr, D S P investigation ਤੇ ਇੰਚਾਰਜ ਸੀਆਈਏ, ਇਹਨਾਂ ਦੀ ਟੀਮ ਨੇ ਇੱਕ ਟਰੱਕ ਤੋਂ ਭਾਰੀ ਰਿਕਵਰੀ ਕੀਤੀ ਹੈ। ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੈ, ਦਸ ਕੁਆਂਟਲ ਇੱਕ ਹਜ਼ਾਰ ਕੇਜੀ ਪੌਪੀ ਹਸਕ ਬਰਾਮਦ ਕੀਤੀ ਹੈ। ਜਦੋਂ ਸੀਆਈਏ ਇੰਚਾਰਜ ਦੀ ਟੀਮ ਨੇ ਪਿੰਡ ਹਸਰੋ ਤੋਂ ਧਰਮਕੋਟ ਲਿੰਕ ਰੋਡ ਤੇ ਇੱਕ ਟਰੱਕ ਨੂੰ ਕਾਬੂ ਕੀਤਾ, ਇਹਦੇ ਵਿੱਚੋਂ ਦੋ ਦੋਸ਼ੀਆਂ ਨੂੰ ਅਰੈਸਟ ਕੀਤਾ ਹੈ, ਤਾਂ ਗੁਰਮਿੰਦਰ ਭਾਟੀਆ ਤੇ ਦੂਜਾ ਸ਼ਿੰਗਾਰਾ ਸਿੰਘ, ਇਹ ਦੋਵੇਂ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ। ਤਾਂ ਉੱਥੇ ਡੀਐਸਪੀ ਨਵਾਂਸ਼ਹਿਰ ਨੇ ਮੌਕੇ ਤੇ ਆ ਕੇ ਜਿਹੜੀ ਇਹ ਬਰਾਮਦਗੀ ਕਰਾਈ ਹੈ, ਟੋਟਲ ਜਿਹੜੀ ਇੱਕ ਹਜ਼ਾਰ ਕੇਜੀ ਹੈ। ਇਸ ਤੋਂ ਬਾਅਦ ਅਸੀਂ ਇਹਨਾਂ ਦੀ ਪੁੱਛਗਿੱਛ ਵੀ ਕਰ ਰਹੇ ਹੈਗੇ ਹਾਂ ਤੇ ਫਾਰਵਰਡ ਤੇ ਬੈਕਵਰਡ ਲਿੰਕ ਜਿਹੜੇ ਹੈਗੇ ਉਹ ਵੀ ਐਸਟੈਬਲਿਸ਼ ਕਰ ਰਹੇ ਹਾਂ। ਜੋ ਹੁਣ ਤੱਕ ਦੀ ਪੁੱਛਗਿੱਛ ਤੋਂ ਸਾਹਮਣੇ ਆਇਆ ਕਿ ਪਿੱਛੋਂ ਰਾਜਸਥਾਨ ਤੋਂ ਜਿਹੜਾ ਹੈਗਾ ਇਹ ਪੋਪੀ ਹਸਕ ਲੈ ਕੇ ਆ ਰਹੇ ਸੀ ਤੇ ਅੱਗੇ ਕਿੱਥੇ ਇਹਨਾਂ ਨੇ ਸਪਲਾਈ ਕਰਨਾ ਸੀ, ਉਹ ਸਾਰਾ ਵੀ ਅਸੀਂ ਪੁੱਛਗਿੱਛ ਦੇ ਵਿੱਚ ਲੈ ਕੇ ਆਵਾਂਗੇ।
ਇਹ ਪਹਿਲੇ ਵੀ ਜਿਹੜਾ ਹੈ ਕਿ ਫਸਟ ਟਾਈਮ ਲਿਖਿਆ ਸੀ?
ਇਹ ਜਿਹੜਾ ਇਹਨਾਂ ਤੇ ਹੁਣ ਤੱਕ ਸਾਡੀ ਜਾਂਚ ਦੇ ਵਿੱਚ ਇਹਨਾਂ ਦੇ ਖਿਲਾਫ ਪਹਿਲਾਂ ਹਜੇ ਤੱਕ ਕੋਈ ਪਰਚਾ ਨਹੀਂ ਹੈ। ਇਹਦੇ ਵਿੱਚ ਇੱਕ ਦੋਸ਼ੀ ਹੋਰ ਹੈ ਜਿਹਦਾ ਨਾਮ ਸਾਹਮਣੇ ਆਇਆ, ਜਿਨ੍ਹਾਂ ਨੇ ਇਹਨੂੰ ਕਿਹਾ ਸੀਗਾ ਇਹ ਪੋਪੀ ਹਸਕ ਲਿਆਉਣ ਲਈ, ਉਹਦਾ ਨਾਮ ਦਵਿੰਦਰ ਕੁਮਾਰ ਉਰਫ ਲਾਲਾ ਹੈ ਤੇ ਉਹ ਸਲੋ ਰੋਡ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈਗਾ ਤੇ ਉਹ ਵੀ ਅਕਿਊਜ਼ ਨਾਮਜ਼ਦ ਕਰ ਲਿਆ ਸੀ ਐਫ ਆਈ ਆਰ ਦੇ ਵਿੱਚ ਤੇ ਉਹਨੂੰ ਵੀ ਫੜ ਕੇ ਉਸ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਦਵਿੰਦਰ ਕੁਮਾਰ ਵੀ ਸਰ ਉਹੀ ਸੀ ਸਰ?
ਦੇਣਾ ਮਾਲ ਕਿਹਨੂੰ
ਕਿਹਦੀ?
ਦਵਿੰਦਰ ਕੁਮਾਰ ਦੀ
ਨਹੀਂ, ਦਵਿੰਦਰ ਕੁਮਾਰ ਹਜੇ ਅਰੈਸਟ ਨਹੀਂ ਹੋਇਆ ਤੇ ਉਹਨੂੰ ਨਾਮਜ਼ਦ ਅਸੀਂ ਅਕਿਊਜ਼ਡ ਜਿਹੜਾ ਹੈਗਾ ਅਸੀਂ ਦੋਸ਼ੀ ਰੱਖਿਆ ਆਪਣੇ ਮੁਕੱਦਮੇ 'ਚ, ਉਹਨੂੰ ਵੀ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਵੇਗਾ।
ਸਰ, ਦੱਸਿਆ ਜਾ ਰਿਹਾ ਬੋਰੀਆਂ ਸਾਰੀਆਂ ਸੀਲ ਸੀਗੀਆਂ, ਬੰਦ ਸੀ, ਤੇ ਮਾਰਕਾ ਕਿਹੜਾ ਸੀਗਾ ਜੀ? ਬੋਰੀਆਂ ਤੇ ਕੋਈ ਮਾਰਕਾ ਸੀ?
ਉਹ ਡਿਟੇਲ ਹੈ ਜੀ, ਉਹ ਤੁਹਾਨੂੰ ਅਸੀਂ ਪ੍ਰੋਵਾਈਡ ਕਰਵਾ ਦਾਂਗੇ ਬਾਅਦ ਦੇ ਵਿੱਚ, ਬਟ ਇੱਕ ਜਿਹੜੀ ਹੁਣ ਤੱਕ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕਰਤਾ ਹੈ ਤੇ ਇਹਨਾਂ ਦਾ ਉਹਦੇ ਵਿੱਚ ਜੋ ਵੀ ਰਿਮਾਂਡ ਮਿਲਦਾ, ਉਸ ਤੋਂ ਬਾਅਦ ਪੁੱਛਗਿੱਛ ਕਰਕੇ ਸਾਰੀ ਡਿਟੇਲ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।
ਸਰ, ਇਹ ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਸਰ, ਡਿਸਟ੍ਰੀਬਿਊਟ ਕਿਹਨੂੰ ਕਰਨਾ ਸੀ?
ਇਹ ਜੋ ਅਸੀਂ ਇਹ ਤੋਂ ਪੁੱਛਗਿੱਛ ਕੀਤੀ ਹੈ, ਇਹ ਪਹਿਲਾਂ ਵੀ ਜਿਹੜਾ ਹੈਗਾ ਉੱਥੋਂ ਲੈ ਕੇ ਆਉਂਦੇ ਰਹੇ ਨੇ, ਬਟ ਕਿੰਨੀ ਵਾਰੀ ਲੈ ਕੇ ਆਏ ਹੈ ਉੱਤੇ ਕਿੰਨੇ ਟਾਈਮ ਤੋਂ ਕਰ ਰਹੇ ਆ, ਉਹ ਸਾਰਾ ਡਿਟੇਲ ਹਜੇ ਅਸੀਂ ਲੈਣੀ ਹੈ।
ਸਰ, ਦੇਣਾ ਕਿਹਨੂੰ ਮਾਲ ਸਰ?
ਆਲਰੇਡੀ ਪਹਿਲਾਂ ਕਰਦੇ ਸੀ ਕੰਮ ਇਹ?
ਮਾਲ ਕਿਹਨੂੰ ਦੇਣਾ ਸੀ?
ਇਹ ਜਿੱਥੋਂ ਲੈ ਕੇ ਆਏ ਰਾਜਸਥਾਨ ਤੋਂ, ਬਟ ਇਹ ਜਿਹੜਾ ਦਵਿੰਦਰ ਹੈ ਉਹਨੇ ਹੀ ਮੰਗਵਾਇਆ ਸੀ। ਜਦੋਂ ਉਹਨੂੰ ਅਰੈਸਟ ਕਰਾਂਗੇ ਤਾਂ ਉਸ ਤੋਂ ਹੀ ਗੱਲਾਂ ਸਾਹਮਣੇ ਆਉਣਗੀਆਂ ਕਿ ਅੱਗੇ ਕਿੱਥੇ ਦੇਣਾ ਸੀ ਜਾਂ ਇਹਨਾਂ ਨੇ ਆਪ ਕਰਨਾ।
ਸਰ, ਰਾਜਸਥਾਨ ਤੋਂ ਲੈ ਕੇ ਆਏ, ਲੇਕਿਨ ਹੰਸਰੋ ਪਿੰਡ ਵਿੱਚ ਹੀ ਸੁਨਸਾਨ ਜਗ੍ਹਾ ਤੇ ਪਲਟੀ ਕਿਉਂ ਕਰਨਾ ਜੀ?
ਇਹ ਦਵਿੰਦਰ ਨੇ ਕਿਹਾ ਸੀਗਾ ਇਹਨਾਂ ਨੂੰ, ਇਹਨਾਂ ਤੋਂ ਜਿਹੜੀ ਪੁੱਛਗਿੱਛ ਤੋਂ ਮੁਤਾਬਿਕ ਕਿ ਦਵਿੰਦਰ ਨੇ ਜਿਹੜਾ ਇਹ ਲੋਕੇਸ਼ਨ ਚੂਜ਼ ਕੀਤੀ ਸੀ। ਜਦੋਂ ਦਵਿੰਦਰ ਅਰੈਸਟ ਹੋਏਗਾ ਤਾਂ ਇਹ ਸਾਰੇ ਵੀ ਜਿਹੜੇ ਖੁਲਾਸੇ ਹੋ ਜਾਣਗੇ।
ਮੈਂ ਕਿਤਨੇ ਪਰਚੇ, ਅਹ ਕਿੰਨੇ ਦਾ ਮਾਲ ਸੀ?
ਠੀਕ ਹੈ।
ਨਹੀਂ, ਪ੍ਰਾਈਸ ਦਾ ਨਹੀਂ ਹਜੇ ਸਾਨੂੰ ਕਲੀਅਰ ਹੈਗਾ।
ਕੀਮਤ ਕੀਮਤ ਦੱਸੇ ਨਹੀਂ ਕਿੰਨੇ ਕੁ ਲੈ ਗਏ?
ਹਾਂਜੀ।
ਕੀਮਤ ਦੱਸੇ ਨਹੀਂ ਕਿੰਨੇ ਕੁ ਲੈ ਗਏ?
ਨਹੀਂ, ਉਹ ਹਜੇ ਪੁੱਛਗਿੱਛ ਕਰਨੀ ਬਾਕੀ ਹੈ ਜੀ, ਉਸ ਤੋਂ ਬਾਅਦ ਹੀ ਸਾਰਾ ਕਲੀਅਰ।
ਇਹ ਮਾਲ ਸਰ ਲੋਕਲ ਵੰਡਣਾ ਸੀ ਜਾਂ ਕਿੱਥੇ ਵੰਡਣਾ ਸੀ?
ਇਹ ਸਾਰਾ ਜੀ ਵੀ ਹਜੇ ਪੁੱਛਗਿੱਛ ਦਾ ਪਾਰਟ ਹੈ। ਉਹ ਸਾਰਾ ਪੁੱਛਗਿੱਛ ਤੋਂ ਬਾਅਦ ਜਿੱਦਾਂ ਵੀ ਹੋਏਗਾ ਤੁਹਾਨੂੰ ਅਸੀਂ ਰਿਮਾਂਡ ਪੇਸ਼ ਕਰ ਹੁਣ ਪੇਸ਼ ਕਰਕੇ ਜਿਹੜਾ ਹੈਗਾ ਉਹਨਾਂ ਦਾ ਰਿਮਾਂਡ ਵੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਦਿਨ ਦਾ ਲਵਾਂਗੇ, ਤਾਂ ਕਿ ਜਿਹੜਾ ਅੱਗੋਂ ਸਾਰਾ ਖੁਲਾਸਾ ਹੋ ਸਕੇ।
ਰਿਮਾਂਡ ਕਿੰਨੇ ਕੁ ਮਿਲਿਆ ਸੀ? ਇਹ।
Subscribe now and press the bell icon. Never miss an update.